ਜਦੋਂ ਪੁਲਿਸ ਨੇ ਪਰਚਾ ਪਾਇਆ, ਪਰਚਾ ਪਾਉਣ ਵੇਲੇ ਕੀ ਝੂਠੀ ਦਰਖਾਸਤ ਸੀ? ਐਵੀਡੈਂਸ ਤਾਂ ਹੈਗੀ ਹੈ ਯਾਰ। ਜੱਜ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਉਹ ਉੱਥੇ ਇੰਨੀ ਹਨੇਰ ਹੈ ਕਿ ਕੋਈ ਕਿਸੇ ਦੀ ਗੱਲ ਸੁਣਦਾ ਹੀ ਨਹੀਂ, ਕਿ ਸ਼ਰੇਆਮ ਤੁਹਾਡੇ ਨਾਲ ਧੱਕਾ ਹੋ ਰਿਹਾ। ਪੰਜਾਬ ਦੇ ਵਿੱਚ ਕੋਈ ਹੋਰ ਬੰਦਾ ਹੈ ਨਹੀਂ ਜਿਹਦੇ ਨਾਲ ਪੁਲਿਸ ਨੇ ਧੱਕਾ ਕੀਤਾ ਹੋਵੇ। ਫੇਸਬੁੱਕ ਤੇ ਕਮੈਂਟਾਂ ਦੇ ਵਿੱਚ ਬੱਲੇ ਬੱਲੇ, ਗੁੱਡ ਜੌਬ, ਜਿੰਦਾਬਾਦ ਕਹਿੰਦੇ ਨੇ ਨਾ, ਇਹ ਕੇਵਲ ਫੇਸਬੁੱਕ ਤੇ ਕਹਿੰਦੇ ਆ, ਇਹ ਨਾਲ ਨਹੀਂ ਖੜ੍ਹਦੇ। ਕਾਨੂੰਨ ਦੇ ਹੱਥ ਲੰਬੇ ਹੁੰਦੇ ਆ, ਦਿਖਾਤੀ ਨਾ ਔਕਾਤ। ਹੁਣ ਜਿਹੜਾ ਫੋਰਚੂਨਰ ਤੇ ਘੁੰਮਦਾ ਸੀ, ਅੱਜ Alto ਦੇ ਵਿੱਚ ਲੈ ਕੇ ਗਏ ਨੇ ਪੁਲਿਸ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਨੇ ਸਿੱਧੂ ਨੂੰ ਅੱਜ ਜੇਲ੍ਹ ਭੇਜਿਆ ਗਿਆ। ਉਹਦੀ ਪੇਸ਼ੀ ਜਦੋਂ ਹੁੰਦੀ ਹੈ, ਮੀਡੀਆ ਹੁੰਦਾ ਉੱਥੇ, ਉਹ ਸਹੁੰ ਖਾਂਦਾ ਹੈ ਗੁਰੂ ਗ੍ਰੰਥ ਸਾਹਿਬ ਦੀ, ਤੇ ਜਿਹੜੇ ਮੀਡੀਆ ਵਾਲੇ ਦਲਾਲ ਨੇ ਉਹ ਸਵਾਲ ਕਰਦੇ ਆ, ਔਰ ਜਿਹੜੀਆਂ ਕਤੀੜਾਂ ਇਹਦੇ ਨਾਲ ਤੁਰਦੀਆਂ ਨੇ ਉੱਥੇ ਰੌਲਾ ਪਾਉਂਦੀਆਂ ਨੇ ਕਿ ਭਾਨਾ ਸਿੱਧੂ ਵਿਕਣ ਵਾਲਾ ਨਹੀਂ, ਦਸ ਹਜ਼ਾਰ ਤਾਂ ਗੱਲ ਹੀ ਕੁਛ ਨਹੀਂ। ਫਿਰ ਜਿਹੜੀ ਕੁੜੀ ਨੇ ਪਰਚਾ ਕਰਵਾਇਆ, ਉਹਨੂੰ ਹੁਣ ਵੀ ਇਹ ਅਪਸ਼ਬਦ ਬੋਲਣੋਂ ਹਟਦੇ ਨਹੀਂ ਕਿ ਉਹਨੂੰ ਵੀ ਜੇਲ੍ਹ ਵਿੱਚ ਸੁੱਟਾਂਗੇ, ਉਹਦੇ ਕੋਲੇ ਲਾਇਸੈਂਸ ਹੈ ਨਹੀਂ। ਵਕੀਲ ਵੀ ਇਹੋ ਜਿਹੀਆਂ ਗੱਲਾਂ ਕਰਦੇ ਆ। ਮੈਂ ਇੱਕ ਬੇਨਤੀ ਕਰਨੀ ਆ, ਜਿਹੜੇ ਵੀ ਪੰਜਾਬ ਦੇ ਵਿੱਚ ਏਜੰਟ ਨੇ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ, ਇਹ ਮੈਂ ਖੁਦ ਕਹਿਣਾ ਕਿ ਸੱਠ ਪਰਸੈਂਟ ਲੋਕ ਫਰਾਡ ਨੇ। ਉਹ ਲੋਕਾਂ ਦੇ ਨਾਲ ਪੈਸੇ ਦੱਬਣ ਦੀ ਧੋਖਾਧੜੀ ਕੀਤੀ ਹੋਈ ਹੈ, ਕੋਈ ਸ਼ੱਕ ਨਹੀਂ। ਪਰ ਇੱਕ ਬੇਨਤੀ ਹੈ ਯਾਰ, ਉਹਨਾਂ ਕੋਲੇ ਫੇਰ ਵੀ ਲਾਇਸੈਂਸ ਨੇ, ਉਹਨਾਂ ਦਾ ਇੱਕ ਆਫਿਸ ਬਣਿਆ ਹੋਇਆ, ਉਹਨਾਂ ਨੇ ਪੰਜ ਚਾਰ ਬੰਦੇ ਰੱਖੇ ਹੋਏ ਨੇ ਤੇ ਪਰਮਿਸ਼ਨ ਲਈ ਹੋਈ ਹੈ ਉਹਨਾਂ ਨੇ ਗੌਰਮੈਂਟ ਦੇ ਕੋਲੋਂ। ਪਰ ਤੁਹਾਡੇ ਕੋਲੇ ਅਥਾਰਟੀ ਕੀ ਹੈ, ਪਾਵਰ ਕੀ ਹੈ ਕਿ ਤੁਸੀਂ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਆਪਣੀ ਮਰਜ਼ੀ ਦੇ ਨਾਲ ਜਾ ਕੇ ਵੜ ਜਾਓ, ਗਾਲੀ ਗਲੋਚ ਕਰੋ, ਸਿੱਧੇ ਤੌਰ ਤੇ ਫੋਨ ਲਾ ਕੇ ਧਮਕੀਆਂ ਦਿਓ? ਇਹ ਕਾਨੂੰਨ ਦੀ ਉਲੰਘਣਾ ਹੈ। ਦੂਜੀ ਗੱਲ, ਜਿਹੜੇ ਬੰਦੇ ਖਵਾਜਾ ਦਾ ਗਵਾਹ ਡੱਡੂ ਬਣ ਕੇ ਇਹ ਕਹਿੰਦੇ ਨੇ ਕਿ ਭਾਨਾ ਸਿੱਧੂ ਇਮਾਨਦਾਰ ਹੈ, ਮੈਂ ਦੋ ਗੱਲਾਂ ਕਰਨੀਆਂ ਨੇ। ਸਭ ਤੋਂ ਪਹਿਲਾਂ ਇਹ ਦੱਸੋ ਵੀ ਉਹਦੇ ਕੋਲੇ ਜ਼ਮੀਨ ਕਿੰਨੀ ਕੁ ਹੈ, ਉਹਦਾ ਕਾਰੋਬਾਰ ਕਿੰਨਾ ਕੁ ਹੈ, ਇੰਨੇ ਖਰਚੇ ਕਿੱਥੋਂ ਹੁੰਦੇ ਆ? ਚਲੋ ਇਹ ਵੀ ਲੋੜ ਨਹੀਂ, ਅਗਲਾ ਖੂਹ ਪੱਟੇ ਖਾਤਾ ਪੱਟੇ, ਅਸੀਂ ਕੀ ਲੈਣਾ। ਪਰ ਇਹ ਗੱਲ ਹੋਰ ਹੈ, ਇਹ ਕੁੜੀ ਦੀ ਵੀਡੀਓ ਘੁੰਮਦੀ ਹੈ ਫੇਸਬੁੱਕ ਤੇ, ਉਹ ਕਹਿੰਦੀ ਭਾਨੇ ਸਿੱਧੂ ਨੇ ਪਟਿਆਲੇ ਸਾਡੀ ਕੋਠੀ ਦੱਬੀ ਹੋਈ ਹੈ, ਸਾਡੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਤੇ ਇਹ ਕਬਜ਼ੇ ਕਰਵਾਉਂਦਾ ਵੀ ਰਿਹਾ। ਕੀ ਇਹ ਜਾਇਜ਼ ਹੈ? ਉਹ ਕੁੜੀ ਸ਼ਰੇਆਮ ਕਹੀ ਜਾਂਦੀ ਹੈ ਕਿ ਭਾਨੇ ਸਿੱਧੂ ਨੇ ਸਾਡੀ ਕੋਠੀ ਦੱਬੀ ਹੋਈ ਹੈ, ਕੀ ਇਹ ਜਾਇਜ਼ ਹੈ?
ਹੁਣ ਇਹਨਾਂ ਨੇ ਕੁਝ ਕੁ ਏਜੰਟ ਜਿਹੜੇ ਸੀ ਨਾ, ਦੋ ਚਾਰ ਕੁ, ਉਹ ਮੀਡੀਆ ਸਾਹਮਣੇ ਲਿਆ ਕੇ ਬੁਲਾਏ, ਜਾਂ ਜਿਨ੍ਹਾਂ ਦੇ ਪੈਸੇ ਮੜਵਾਤੇ ਉਹਨਾਂ ਦੀ ਵੀ ਇੰਟਰਵਿਊ ਕਰਕੇ ਇਹਨਾਂ ਨੇ ਸਾਹਮਣੇ ਲਿਆਤਾ ਕਿ ਇਹਨਾਂ ਦੇ ਪੈਸੇ ਮੜਵਾਏ ਆ, ਦੋ ਚਾਰ ਹੈਗੇ ਨੇ। ਪਰ ਕਈ ਏਜੰਟ ਕਹਿੰਦੇ ਆ, ਕਈ ਪਰਿਵਾਰ ਕਹਿੰਦੇ ਆ ਕਿ ਸਾਡੇ ਕੋਲ ਭਾਨੇ ਸਿੱਧੂ ਨੇ ਪੈਸੇ ਲਏ ਆ ਪੈਸੇ ਮੜਵਾਉਣ ਦੀ ਬਜਾਏ। ਏਜੰਟ ਵੀ ਕਹਿੰਦੇ ਆ ਬਲੈਕਮੇਲ ਕੀਤਾ ਕਹਿੰਦੇ। ਦੂਜੀ ਗੱਲ, ਹੁਣ ਜਦੋਂ ਪੁਲਿਸ ਨੇ ਪਰਚਾ ਪਾਇਆ, ਪਰਚਾ ਪਾਉਣ ਵੇਲੇ ਕੀ ਝੂਠੀ ਦਰਖਾਸਤ ਸੀ ਉਹ? ਐਵੀਡੈਂਸ ਤਾਂ ਹੈਗੀ ਹੈ ਯਾਰ। ਜੱਜ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਉਹ ਉੱਥੇ ਇੰਨੀ ਹਨੇਰ ਹੈ ਕਿ ਕੋਈ ਕਿਸੇ ਦੀ ਗੱਲ ਸੁਣਦੇ ਨਹੀਂ, ਕਿ ਸ਼ਰੇਆਮ ਤੁਹਾਡੇ ਨਾਲ ਧੱਕਾ ਹੋ ਰਿਹਾ। ਪੰਜਾਬ ਦੇ ਵਿੱਚ ਕੋਈ ਹੋਰ ਬੰਦਾ ਹੈ ਨਹੀਂ ਜਿਹਦੇ ਨਾਲ ਪੁਲਿਸ ਨੇ ਧੱਕਾ ਕੀਤਾ ਹੋਵੇ, ਕੇਵਲ ਭਾਨਾ ਸਿੱਧੂ ਹੀ ਹੈ ਜਿਹਦੇ ਨਾਲ ਧੱਕਾ ਹੋ ਰਿਹਾ। ਤੁਸੀਂ ਜਾਣ ਬੁੱਝ ਕੇ ਇਹ ਮੁੱਦੇ ਹਾਈਲਾਈਟ ਕਰਕੇ ਕਿਉਂ ਇਹ ਚਾਹੁੰਦੇ ਹੋ ਕਿ ਇਹਨਾਂ ਲੋਕਾਂ ਨੂੰ ਸਾਡੇ ਸਿਰ ਤੇ ਬਹਾਇਆ ਜਾਵੇ, ਇਹਨਾਂ ਨੂੰ ਲੀਡਰ ਬਣਾ ਕੇ ਪੇਸ਼ ਕੀਤਾ ਜਾਵੇ? ਇੱਕ ਪਾਸੇ ਤਾਂ ਧਮਕੀਆਂ ਦਿੰਦਾ, ਧਮਕੀਆਂ ਦੇ ਕੀ ਕਹਿ ਰਿਹਾ? ਕਹਿੰਦਾ ਪੈਸੇ ਦਿਓ ਸਿੱਧੇ ਹੋ ਕੇ, ਕੁੜੀ ਨੂੰ ਕਹਿੰਦਾ ਤੇਰੀ ਜ਼ਬਾਨ ਖਿੱਚ ਲੂੰ, ਇਹ ਕਹਿੰਦਾ ਮੈਂ ਡਰਦਾ ਨਹੀਂ। ਤੇ ਦੂਜੇ ਪਾਸੇ ਤੁਸੀਂ ਧਰਨੇ ਲਾ ਕੇ ਲੇਲੜੀਆਂ ਕੱਢੀ ਜਾਂਦੇ ਹੋ ਕਿ ਭਾਨੇ ਸਿੱਧੂ ਨੂੰ ਰਿਹਾ ਕਰੋ। ਕੀ ਫਾਂਸੀ ਲਾਉਣ ਲੱਗੇ ਨੇ ਉਹ? ਜੇ ਦੋ ਮਹੀਨੇ ਜੇਲ੍ਹ ਵਿੱਚ ਚਲਾ ਜਾਊਗਾ, ਅਕਲ ਹੀ ਆਊ ਮਾੜੀ ਮੋਟੀ, ਦੁਬਾਰਾ ਕਿਸੇ ਕੁੜੀ ਨੂੰ ਨਹੀਂ ਕਹੂਗਾ, ਕਿਸੇ ਨੂੰ ਬਲੈਕਮੇਲ ਨਹੀਂ ਕਰੂਗਾ। ਪਰ ਅਸੀਂ ਖਵਾਏ ਦੇ ਗਵਾਹ ਡੱਡੂ ਕਿਉਂ ਬਣਦੇ ਹਾਂ? ਮੈਂ ਇੱਕ ਬੇਨਤੀ ਕਰਨੀ ਆ, ਭਾਨੇ ਨੂੰ ਵੀ ਥੋੜ੍ਹਾ ਜਿਹਾ ਅਕਲ ਤੋਂ ਕੰਮ ਲੈਣ ਦੀ ਲੋੜ ਹੈ, ਜਿਹੜੇ ਇਹਦੇ ਚਮਚੇ ਉਹਨਾਂ ਨੂੰ ਵੀ ਅਕਲ ਤੋਂ ਕੰਮ ਲੈਣ ਦੀ ਲੋੜ ਹੈ। ਜਿਹੜੇ ਬੰਦੇ ਫੇਸਬੁੱਕ ਤੇ ਕਮੈਂਟਾਂ ਦੇ ਵਿੱਚ ਬੱਲੇ ਬੱਲੇ ਗੁੱਡ ਜੌਬ ਜਿੰਦਾਬਾਦ ਕਹਿੰਦੇ ਨੇ ਨਾ, ਇਹ ਕੇਵਲ ਫੇਸਬੁੱਕ ਤੇ ਕਹਿੰਦੇ ਆ, ਇਹ ਨਾਲ ਨਹੀਂ ਖੜਦੇ। ਤੇ ਜਿਹੜੇ ਹਲੇ ਵੀ ਨਹੀਂ ਕਹਿਣੋਂ ਹਟਦੇ ਕਿ ਦਸ ਹਜ਼ਾਰ ਕੋਈ ਵੱਡੀ ਗੱਲ ਹੈ, ਦਸ ਹਜ਼ਾਰ ਤਾਂ ਕੁਛ ਵੀ ਨਹੀਂ, ਉਹ ਤਾਂ ਕਰੋੜਾਂ 'ਚ ਨਹੀਂ ਵਿਕਦਾ। ਇਹਦਾ ਮਤਲਬ ਤੁਹਾਨੂੰ ਦਸ ਹਜ਼ਾਰ ਨਹੀਂ, ਤੁਹਾਨੂੰ ਕਰੋੜਾਂ ਚਾਹੀਦਾ। ਤੁਹਾਡੇ ਤਾਂ ਮੈਂ ਭਰੀ ਨਹੀਂ ਹਲੇ। ਇਹ ਸੱਚਾਈ ਹੈ ਇਹਨਾਂ ਗੱਲਾਂ ਦੇ ਵਿੱਚ। ਪਰ ਇੱਕ ਮੈਂ ਬੇਨਤੀ ਕਰਨੀ ਹੈ, ਤੁਹਾਡੇ ਕੋਲ ਕੋਲੇ ਮਿੱਤਰੋ ਕੋਈ ਅਥਾਰਟੀ ਨਹੀਂ ਕਿ ਤੁਸੀਂ ਪੈਸੇ ਮੜਵਾਓ। ਤੁਹਾਡੇ ਕੋਲੇ ਅਹੁਦਾ ਕੀ ਹੈ? ਤੁਸੀਂ ਕੀ ਹੋ ਜਿਹੜੇ ਤੁਸੀਂ ਆਪਣੇ ਆਪ ਕਹਿੰਦੇ ਅਸੀਂ ਖੁਦ ਮੁਖਤਿਆਰ ਹਾਂ, ਅਸੀਂ ਜੋ ਚਾਹੀਏ ਉਹ ਕਰਾਂਗੇ? ਇਹ ਗੁੰਡਾਗਰਦੀ ਤੇ ਹੋਰ ਕੀ ਹੈ? ਜਿੰਨਾ ਜ਼ੋਰ ਤੁਸੀਂ ਏਜੰਟਾਂ ਦੇ ਦਫ਼ਤਰਾਂ ਵਿੱਚ ਜਾ ਕੇ ਰੌਲਾ ਪਾਉਂਦੇ ਹੋ, ਗਾਲੀ ਗਲੋਚ ਕਰਦੇ ਹੋ, ਤੁਸੀਂ ਓਨਾ ਜ਼ੋਰ ਕਿਸੇ ਆਫੀਸਰ ਦੇ ਆਫਿਸ ਵਿੱਚ ਜਾਓ ਜਾ ਕੇ, ਐਸ ਐਸ ਪੀ ਨੂੰ ਜਾ ਕੇ ਕਹੋ, ਅਦਾਲਤ ਬੈਠੀ ਹੈ, ਡੀ ਸੀ ਸਾਹਿਬ ਦੇ ਕੋਲੇ ਜਾਓ, ਤੁਸੀਂ ਕਹੋ ਵੀ ਇਹ ਏਜੰਟ ਨੇ ਧੋਖਾਧੜੀ ਕੀਤੀ ਹੈ, ਪਰਚਾ ਦਿਓ। ਜੇ ਪ੍ਰਸ਼ਾਸਨ ਫੇਰ ਨਹੀਂ ਪਰਚਾ ਦਿੰਦਾ, ਫੇਰ ਪ੍ਰਸ਼ਾਸਨ ਦੀ ਗਲਤੀ ਹੈ। ਪਰ ਤੁਸੀਂ ਕਾਨੂੰਨ ਨੂੰ ਫੇਰ ਵੀ ਆਪਣੇ ਹੱਥਾਂ ਵਿੱਚ ਨਹੀਂ ਲੈ ਸਕਦੇ। ਕਾਨੂੰਨ ਦੇ ਹੱਥ ਲੰਬੇ ਹੁੰਦੇ, ਦਿਖਾਤੀ ਨਾ ਔਕਾਤ। ਹੁਣ ਜਿਹੜਾ ਫੋਰਚੂਨਰ ਤੇ ਘੁੰਮਦਾ ਸੀ, ਅੱਜ Alto ਦੇ ਵਿੱਚ ਲੈ ਕੇ ਗਏ ਨੇ ਪੁਲਿਸ ਵਾਲੇ। Alto ਦੇ ਵਿੱਚ, ਉਹ ਗੱਡੀ ਪੁਲਿਸ ਦੀ ਨਹੀਂ ਹੈਗੀ, ਨਾਲੇ ਚੇਤੇ ਰੱਖਿਓ, ਕਿਸੇ ਪੁਲਿਸ ਦੇ ਮੁਲਾਜ਼ਮ ਦੀ ਹੈ ਜਿਹਦੇ ਵਿੱਚ ਲੈ ਕੇ ਗਏ ਨੇ।
ਇਹ ਔਕਾਤ ਹੈ ਤੁਹਾਡੀ। ਕਾਨੂੰਨ ਦੇ ਸਾਹਮਣੇ ਕੋਈ ਵੱਡਾ ਛੋਟਾ ਨਹੀਂ। ਜਦੋਂ ਡੰਡਾ ਚੜ੍ਹਦਾ ਨਾ, ਕਿੱਡਾ ਮਰਜ਼ੀ ਹੋਵੇ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਜਿਹੜੀਆਂ ਖੱਚਾਂ ਭੇਡਾਂ ਹਲੇ ਵੀ ਭਾਨਾ ਸਿੱਧੂ ਜਿੰਦਾਬਾਦ ਕਰਨੋਂ ਨਹੀਂ ਹਟਦੀਆਂ, ਉਹਨਾਂ ਨੂੰ ਬੇਨਤੀ ਹੈ, ਜਿਹੜੀ ਕੁੜੀ ਦੀ ਵੀਡੀਓ ਘੁੰਮਦੀ ਆ ਨਾ ਕਿ ਮੇਰੀ ਜ਼ਮੀਨ ਤੇ ਕਬਜ਼ਾ ਕੀਤਾ, ਕੋਠੀ ਦੱਬੀ ਹੈ, ਉਹਦੇ ਨਾਲ ਗੱਲਬਾਤ ਕਰਕੇ ਦੇਖ ਲਓ। ਜੇ ਭਾਨਾ ਸਿੱਧੂ ਉੱਥੇ ਸੱਚਾ ਹੋਇਆ ਤਾਂ ਮੈਂ ਵੀ ਕਹਿ ਦੂੰ ਵੀ ਭਾਨਾ ਸਿੱਧੂ ਤੇ ਪਰਚਾ ਗਲਤ ਹੋਇਆ, ਪਰ ਜੇ ਕੁੜੀ ਸਹੀ ਹੈ, ਉਹਨੇ ਕਿਹਾ ਕਿ ਸਾਡੀ ਜ਼ਮੀਨ ਤੇ ਕਬਜ਼ਾ ਕੀਤਾ, ਸਾਡੀ ਕੋਠੀ ਦੱਬੀ ਹੈ, ਫਿਰ ਲੱਖ ਲਾਹਨਤ ਹੈ ਭਾਨੇ ਸਿੱਧੂ ਤੇ, ਛਿੱਤਰਾਂ ਦੀ ਘਾਟ ਹੈ। ਮੈਂ ਕਹਿੰਦਾ ਪੁਲਿਸ ਡੰਡਾ ਚੰਗੀ ਤਰ੍ਹਾਂ ਫੇਰੇ, ਫਿਰ ਮੁੜ ਕੇ ਕੰਨ ਹੋ ਜਾਣਗੇ, ਮੁੜ ਕੇ ਨਹੀਂ ਕਿਸੇ ਨੂੰ ਕਹੂਗਾ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।